ਇਸ ਦੇ ਨਾਲ ਹੀ ਵੱਡੀ ਖਬਰ ਦੇ ਰੋਕ ਕਰ ਰਹੇ ਹਾਂ ਅੱਜ ਰਾਤ ਨੂੰ ਅੰਮ੍ਰਾਲਾ ਪੂਰੀ ਤਰ੍ਹਾਂ ਦੇ ਨਾਲ ਬਲੈਕਆਊਟ ਰਹੇਗਾ ਅੰਮ੍ਰਾਲਾ ਦੇ ਵਿੱਚ 10 ਘੰਟੇ ਦਾ ਬਲੈਕਆਊਟ ਰਹੇਗਾ ਰਾਤ 8 ਵਜੇ ਤੋਂ ਸਵੇਰੇ 6 ਵਜੇ ਤੱਕ ਬਲੈਕਆਊਟ ਰਹੇਗਾ ਤੇ ਪ੍ਰਸ਼ਾਸਨ ਨੇ ਲੋਕਾਂ ਤੋਂ ਸਹਿਯੋਗ ਦੀ ਮੰਗ ਕੀਤੀ ਹੈ ਕਿ ਘਰਾਂ ਦੀਆਂ ਲਾਈਟਾਂ ਬੰਦ ਰੱਖੀਆਂ ਜਾਣ ਤਾਂ ਦੱਸਦੀ ਹੈ ਕਿ ਜਿਵੇਂ ਪਹਿਲਾਂ ਪੰਜਾਬ ਦੇ ਵਿੱਚ ਬਲੈਕਆਊਟ ਰੱਖਿਆ ਗਿਆ ਚੰਡੀਗੜ੍ਹ ਦੇ ਵਿੱਚ ਬਲੈਕਆਊਟ ਰੱਖਿਆ ਗਿਆ ਤਾਂ ਹੁਣ ਅੰਮ੍ਰਾਲਾ ਨੂੰ ਵੀ ਬਲੈਕਆਊਟ ਰੱਖਿਆ ਜਾਏਗਾ ਪੂਰੇ 10 ਘੰਟੇ ਪਾਵਰ ਕੱਟ ਰਹੇਗਾ ਆਮ ਲੋਕਾਂ ਨੂੰ ਵੀ ਇਹ ਕਿਹਾ ਗਿਆ ਹੈ ਕਿ ਆਪਣੇ ਘਰ ਦੀਆਂ ਲਾਈਟਸ ਆਫ ਰੱਖੀਆਂ ਜਾਣ ਜਿਹੜੀਆਂ ਬਾਕੀ ਸਟਰੀਟ ਲਾਈਟਸ ਨੇ ਜਾਂ ਹੋਰ ਨੇ ਉਹ ਤਾਂ ਆਲਰੇਡੀ ਪ੍ਰਸ਼ਾਸਨ ਦੇ ਵੱਲੋਂ ਬੰਦ ਕਰ ਦਿੱਤੀਆਂ ਜਾਣਗੀਆਂ ਪਰ ਇਸ ਦੇ ਵਿੱਚ ਲੋਕਾਂ ਦੇ ਸਹਿਯੋਗ ਦੀ ਬਹੁਤ ਲੋੜ ਹੁੰਦੀ ਹੈ ਕਿਉਂਕਿ ਹਰ ਘਰ ਦੇ ਵਿੱਚ ਇਨਵਰਟਰਸ ਨੇ ਜਨਰੇਟਰਸ ਨੇ ਤਾਂ ਬਹੁਤ ਸਾਰੇ ਲੋਕ ਲਾਈਟ ਔਨ ਕਰ ਲੈਂਦੇ ਨੇ ਤੇ ਇਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਹੈ ਕਿ ਸੁਰੱਖਿਆ ਦੇ ਮੱਦੇ ਨਜ਼ਰ ਇਹ ਫੈਸਲਾ ਲਿਆ ਗਿਆ ਹੈ 1 ਘੰਟਾ 2 ਘੰਟੇ ਨਹੀਂ ਬਲਕਿ ਅੰਬਾਲਾ ਦੇ ਵਿੱਚ ਤਾਂ 10 ਘੰਟੇ ਦਾ ਬਲੈਕਆਊਟ ਕੀਤਾ ਗਿਆ ਤੇ ਅੱਜ ਰਾਤ 8 ਵਜੇ ਤੋਂ ਸਵੇਰੇ 6 ਵਜੇ ਤੱਕ ਇਹ ਬਲੈਕਆਊਟ ਰਹੇਗਾ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਤੋਂ ਸਹਿਯੋਗ ਦੀ ਮੰਗ ਕੀਤੀ ਗਈ ਆ ਕਿਹਾ ਗਿਆ ਕਿ ਘਰਾਂ ਦੀਆਂ ਲਾਈਟਾਂ ਬੰਦ ਰੱਖੀਆਂ ਜਾਣ ਤਾਂ ਕ੍ਰਿਸ਼ਨ ਬਾਲੀ ਮੇਰੇ ਸਹਿਯੋਗੀ ਅੰਬਾਲਾ ਤੋਂ ਇਸ ਵੇਲੇ ਜੁੜੇ ਨੇ ਆ ਕ੍ਰਿਸ਼ਨ 10 ਘੰਟੇ ਦਾ ਇਹ ਬਲੈਕਆਊਟ ਅੰਬਾਲਾ ਦੇ ਵਿੱਚ ਕੀ ਕੁਝ ਕਾਰਨ ਰਹੇ ਨੇ ਕੀ ਕੁਝ ਕਹਿਣਾ ਪ੍ਰਸ਼ਾਸਨ ਦਾ जी बिल्कुल अगर प्रशासन की बात करें तो जिस तरह से उन्होंने अभी ये एक ऑफिशियली एक लेटर जारी करके सबको कहा गया कि ये ये रात के समय आठ बजे ब्लैक आउट हो जाएगा और सुबह छह बजे तक ब्लैकआउट ही रहेगा इस दौरान उन्होंने ये भी एक एडवाइजरी जारी की है कि कोई भी किसी भी तरह से जिस तरह से कोई आवाज आती है या कोई सायरन की आवाज आती है या कोई भी आवाज आती है तो उसमें पैनिक होने की जरूरत नहीं और उसकी फोटो लेने के लिए उसकी वीडियो लेने के लिए ना तो कोई अपनी खिड़कियां खोले और ना ही इस दौरान छत के ऊपर जाए तो इस समय कुछ भी घटना हो सकती है तो इसलिए ਸਭੀ ਕੋ ਅਲਰਟ ਕਰ ਦਿਆ ਹੈ ਵੈਸੇ ਉਹਨਾਂ ਦਾ ਕਿਸੇ ਕੋ ਘਬਰਾਣੇ ਦੀ ਜਰੂਰਤ ਨਹੀਂ ਪੈਨਿਕ ਹੋਣੇ ਦੀ ਜਰੂਰਤ ਵੀ ਨਹੀਂ ਆਮਾਲਾ ਬਿਲਕੁਲ ਸੇਫ ਸੇਫ ਹੈ ਬਿਲਕੁਲ ਲੇਕਿਨ ਉਸਕੇ ਪਾਉਜ਼ੇ ਦੀ ਸੁਰੱਖਿਆ ਕਰਮੀ ਸੁਰੱਖਿਆ ਦੇ لحاظ ਕੋ ਦੇਖਤੇ ਹੋ ਉਹਨਾਂ ਨੇ ਡੀਸੀ ਨੇ ਲੈਟਰ ਜਾਰੀ ਕੀਤਾ ਗਿਆ ਬਿਲਕੁਲ ਅਕਰਸ਼ਨ ਜਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਤਾਂ ਸੀ ਪੂਰੀ ਰਾਤ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬਲੈਕਆਊਟ ਰਹਾ ਉਸ ਤੋਂ ਪਹਿਲਾਂ ਵੀ ਮੌਕ ਡ੍ਰਿਲਸ ਦੇ ਵਿੱਚ ਵੀ ਪੰਜਾਬ ਦੇ ਵਿੱਚ ਬਲੈਕਆਊਟ ਕੀਤਾ ਗਿਆ ਕੀ ਹਰਿਆਣਾ ਦੇ ਵਿੱਚ ਵੀ ਬਲੈਕਆਊਟ ਮੌਕ ਡ੍ਰਿਲਸ ਦੇ ਰਾਹੀਂ ਕੀਤਾ ਗਿਆ ਸੀ ਜਏ ਪਹਿਲੀ ਵਾਰ ਹੈ ਕਿ ਇੰਨੇ ਘੰਟਿਆਂ ਦੇ ਲਈ ਖਾਸ दस घंटे ब्लैकआउट अंबाला हाँ, जी बिल्कुल रणवीर कह सकते हैं कि पहली बार ऐसा मौका है कि जो दस घंटे का लगातार अंबाला के अंदर ब्लैकआउट किया गया हालांकि मां जो जो मॉक मॉक ड्रिल ड्रिल की की थी थी उसके अंदर लगभग से मिनट का तो ब्लैक आउट जरूर किया गया था उस दौरान भी की थी। लेकिन इतना लंबा जो ब्लैकआउट किया जा रहा है दस घंटे का तो ये बिल्कुल इसको ये कह सकते हैं की कहीं ना कहीं स्थिति तनावपूर्ण है जिस तरह से पाकिस्तान अटैक लगातार करता है और अपने ड्रोन छोड़ा तो उसको देखते हुए की कहीं कोई ऐसी अनहोनी ना घटे इसको क्योंकि अंबाला एक सबसे मेन पॉइंट है सेंसिटिव पॉइंट है यहीं पे सबसे एयरपोर्ट स्टेशन यहीं पे एयरबेस अंबाला में और एक आर्मी का मेन स्टेशन यहाँ पे अंबाला छावनी का रेलवे स्टेशन भी यहां पर है तो उसको देखते हुए अंबाला वैसे भी अलर्ट पर ही रहता है इसी को देखते हुए डीसी ने एक-एक एडवाइजरी -एक जारी कर दी कि कोई भी शख्स अपने घर से बाहर ना निकले और 8:00 बजे के बाद कोशिश ये करे कि बाहर ना जाकर अपने घरों की लाइटें ना जलाए इन्वर्टर की लाइटें भी बंद रखे इस तरह से उन्होंने एक एडवाइजरी जारी की है हां बिल्कुल कृष्ण जिस ढंग ਦੇ ਨਾਲ ਦੇਖੋ ਇਹ ਬਹੁਤ ਇਨਪੁਟਸ ਹੁੰਦੀਆਂ ਨੇ ਜਿਹੜੀਆਂ ਪ੍ਰਸ਼ਾਸਨ ਦੇ ਕੋਲੇ ਤਾਂ ਇਸ ਦੇ ਨਾਲ ਹੀ ਬਠਿੰਡਾ ਤੋਂ ਵੱਡੀ ਖਬਰ ਆ ਰਹੀ ਹੈ ਬਹੁਤ ਧੰਨਵਾਦ ਕ੍ਰਿਸ਼ਨ ਵਾਲੀ ਮੇਰੇ ਸਹੋਗੀ ਜੁੜੇ ਹੋਏ ਸੀ ਬਠਿੰਡਾ ਦੇ ਵਿੱਚ ਦੋ ਥਾਵਾਂ ਤੇ ਮਿਜ਼ਾਈਲ ਦੇ ਟੁਕੜੇ ਮਿਲੇ ਨੇ ਪਿੰਡ ਬੱਲੂਆਣਾ ਅਤੇ ਬੁਰਜ ਅਦੇ ਨੇੜੇ ਬੱਲੂਆਣਾ ਤੇ ਪਿੰਡ ਬੁਰਜ ਦੇ ਨੇੜੇ ਮਿਜ਼ਾਈਲ ਦੇ ਟੁਕੜੇ ਮਿਲੇ ਨੇ ਤਿੰਨ ਹਿੱਸਿਆਂ ਦੇ ਵਿੱਚ ਇਹ ਮਿਜ਼ਾਈਲ ਦੇ ਟੁਕੜੇ ਮਿਲੇ ਨੇ ਖੇਤਾਂ ਦੇ ਵਿੱਚ ਸੋਲਰ ਪੈਨਲ ਦੇ ਵਿੱਚ ਇੱਕ ਟੁਕੜਾ ਵੱਜਦਾ ਹੈ ਤੇ ਇੱਕ ਟੁਕੜਾ ਜ਼ਮੀਨ ਦੇ ਅੰਦਰ ਵੜ ਗਿਆ ਤਾਂ ਵੱਖ-ਵੱਖ ਥਾਵਾਂ ਤੋਂ ਜਿੰਨੀਆਂ ਖਬਰਾਂ ਆ ਰਹੀਆਂ ਨੇ ਕਿਉਂਕਿ ਆ ਪਾਕਿਸਤਾਨ ਦੇ ਵੱਲੋਂ ਪੂਰੀ ਰਾਤ ਅਜਈਆਂ ਮਿਜ਼ਾਈਲਾਂ ਦਾਗੀਆਂ ਗਈਆਂ ਤੇ ਹੁਣ ਟੁਕੜੇ ਮਿਲ ਰਹੇ ਨੇ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਭਾਰਤ ਦੇ ਵੱਲੋਂ ਇਹਨਾਂ ਮਿਜ਼ਾਈਲਾਂ ਦੇ ਹਵਾ ਦੇ ਵਿੱਚ ਹੀ ਟੁਕੜੇ ਟੁਕੜੇ ਕਰ ਦਿੱਤੇ ਗਏ ਨਹੀਂ ਤਾਂ ਇਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਤਬਾਹੀ ਮਚਾਈ ਦਿੱਤੀ ਜਾਣੀ ਸੀ ਤੇ ਸੂਰਜਪਾਣ ਮੇਰੇ ਸਹੋਗੀ ਇਸ ਵੇਲੇ ਜੁੜੇ ਹੋਏ ਨੇ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ ਸੰਜੀਤ ਸੂਰਜ ਕੀ ਅਪਡੇਟ ਮਿਲ ਰਿਹਾ ਹੈ ਬਿਲਕੁਲ ਬਲੂਣਾ ਤੇ ਬੁਰਜਪਿੰਡ ਦੇ ਵਿਚਾਲੇ ਖੇਤਾਂ ਦੇ ਵਿੱਚ ਇਹ ਮਜ਼ਾਈਲ ਨੂਮਾ ਚੀਜ਼ ਮਿਲੀ ਆ ਕਾਫੀ ਵੱਡੀ ਆ ਔਰ ਇਸ ਦੇ ਤਿੰਨ ਹਿੱਸੇ ਹੋ ਗਏ ਨੇ ਔਰ ਪੂਰੀ ਦੀ ਪੂਰੀ ਇਸ ਦਾ ਜਿਹੜਾ ਇੱਕ ਪਾਰਟ ਹੈ ਉਹ ਪੂਰਾ ਜ਼ਮੀਨ ਦੇ ਵਿੱਚ ਧਸ ਗਿਆ ਪਹਿਲਾ ਸੋਲਰ ਪੈਨਲ ਨਾਲ ਟਕਰਾਂਦਾ ਤਿੰਨ ਹਿੱਸੇ ਹੋ ਜਾਂਦੇ ਨੇ ਖੇਤ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਇਸ ਦੇ ਹਿੱਸੇ ਪਏ ਨੇ ਪਰ ਮੌਕੇ ਤੇ ਆਰਮੀ ਪਹੁੰਚੀ ਆ ਪੁਲਿਸ ਨੇ ਕੋਆਰਡਨੋ ਪੂਰਾ ਏਰੀਆ ਕੀਤਾ ਹੋਇਆ ਔਰ ਪਿੰਡ ਦੇ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਆ ਕਿ ਇਸ ਤੋਂ ਕਾਫੀ ਦੂਰ ਰਿਹਾ ਜਾਵੇ ਕਿਉਂਕਿ ਕਈ ਚੀਜ਼ਾਂ ਇਸ ਤਰ੍ਹਾਂ ਦੇ ਹਥਿਆਰ ਨੇ ਜਿਹੜੇ ਚੱਲੇ ਨਹੀਂ ਪ੍ਰੋਪਰ ਤੌਰ ਤੇ ਉਹਦੇ ਵਿੱਚ ਹਜੇ ਵੀ ਬਰੂਦ ਹੋ ਸਕਦਾ ਹਜੇ ਵੀ ਵਿਸਫੋਟ ਹੋ ਸਕਦਾ ਤਾਂ ਕਰਕੇ ਅਪੀਲ ਆਰਮੀ ਵੱਨੀ ਉਹ ਵੀ ਇਹੀ ਕੀਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦੀ ਵਿਸਫੋਟਕ ਚੀਜ਼ਾਂ ਤੋਂ ਦੂਰ ਰਹਾ ਜਾਵੇ ਬੇਫਾਲਤੂ ਇਸ ਦੀ ਵੀਡੀਓ ਵਿਦਾਊਟ ਵੈਰੀਫਾਈ ਨਾ ਪਾਈਆਂ ਜਾਣ ਪਰ ਜੇ ਇਸ ਤਰ੍ਹਾਂ ਦੀ ਮਜ਼ਾਈਲ ਹੈ ਜਿਹੜੀ ਉਹ ਚੱਲ ਜਾਂਦੀ ਜਾਂ ਦੁਬਾਰੇ ਡਿਸਮੈਂਟਲ ਨਾ ਹੁੰਦੀ ਜਾਂ ਸਾਡੇ ਰਡਾਰ ਸਿਸਟਮ ਨੇ ਇਸ ਨੂੰ ਫੇਲ ਨਾ ਕੀਤਾ ਹੁੰਦਾ ਦਾ ਹਸਾ ਬਹੁਤ ਵੱਡਾ ਹੋ ਜਾਣਾ ਸੀ ਸਿਰਫ ਇਹ ਤਸਵੀਰਾਂ ਨਹੀਂ ਇਸ ਤੋਂ ਪਹਿਲਾਂ ਵੀ ਸਵੇਰ ਤੋਂ ਲੈ ਕੇ ਅਸੀਂ ਅਲਗ-ਅਲਗ ਜਗਾਵਾਂ ਦੀਆਂ ਤਸਵੀਰਾਂ ਦਿਖਾ ਰਿਹਾ ਕਿ ਬਟਿੰਡਾ ਦੇ ਵਿੱਚ ਅਲਗ-ਅਲਗ ਜਗ੍ਹਾ ਦੇ ਉੱਪਰ ਪਾਕਿਸਤਾਨਵਨੀਆਂ ਟਾਰਗੇਟ ਕੀਤਾ ਗਿਆ ਪਰ ਸਾਡੀ ਇੰਡੀਅਨ ਆਰਮੀ ਨੇ ਇਹ ਸਾਰੇ ਦੇ ਸਾਰੇ ਜਿਹੜੇ ਟਾਰਗੇਟ ਸੀ ਨੂੰ ਡਿਸਪਿਊਸ ਕੀਤਾ ਗਿਆ ਤਾਂ ਕਰਕੇ ਲੋਕ ਬੇਸ਼ੱਕ ਸਹਿਮ ਦੇ ਵਿੱਚ ਜ਼ਰੂਰ ਨੇ ਪਰ ਜਿਲ੍ਹਾ ਪ੍ਰਸ਼ਾਸਨ ਇਹੀ ਬੇਨਤੀ ਕਰ ਰਿਹਾ ਕਿ ਕੋਈ ਵੀ ਕਾਨੂੰਨ ਆਪਦੇ ਹੱਥ ਦੇ ਵਿੱਚ ਨਹੀਂ ਲੈਣਾ ਕੋਈ ਵੈਪਨ ਨਵਾ ਚੀਜ਼ ਮਿਲਦੀ ਹੈ ਹਥਿਆਰ ਟਾਈਪ ਚੀਜ਼ ਮਿਲਦੀ ਹੈ ਪੋਰਟਲ ਟਾਈਪ ਚੀਜ਼ ਮਿਲਦੀ ਹੈ ਉਸ ਦੀ ਇਨਫੋਰਮੇਸ਼ਨ ਹੈ ਟਾਲ ਫੀਨ ਨੰਬਰ ਜਾਰੀ ਕੀਤੇ ਨੇ ਉਹਨਾਂ ਨੇ ਦਿੱਤੀ ਜਾਵੇ ਤਾਂ ਕਰਕੇ ਫਿਲਹਾਲ ਕੋਈ ਅਨਸਕਾਮੀ ਘਟਨਾ ਨਾ ਹੋ ਵੀ ਇਸ ਕਰਕੇ ਲੋਕਾਂ ਨੂੰ ਸचेत ਲੈਣ ਦੀ ਲੋੜ ਹੈ ਜੇ ਬਠਿੰਡਾ ਦੀ ਓਵਰਹਾਲ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਬਠਿੰਡਾ ਦੇ ਵਿੱਚ ਪੀਸ ਬਣਿਆ ਹੋਇਆ ਕੋਈ ਵੀ ਅਤਿ ਕ੍ਰਮਿਕ ਘਟਨਾ ਨਹੀਂ ਹੋਈ ਜੀ ਠੀਕ ਹੈ ਅਸੀਂ ਇੱਕ ਜਾਨਣਾ ਚਾਹਾਂਗੇ ਕਿਉਂਕਿ ਜਿਸ ਤੰਗ ਦੇ ਨਾਲ ਇਹ ਮਿਜ਼ਾਈਲ ਨਜ਼ਰ ਆ ਰਹੀ ਹੈ ਤੇ ਮਿਜ਼ਾਈਲ ਦੇ ਟੁਕੜੇ ਨਜ਼ਰ ਆ ਰਹੇ ਨੇ ਇੱਕ ਤਾਂ ਸਪ ਭਾਰਤ ਦਾ ਡਿਫੈਂਸ ਸਿਸਟਮ ਹੈ ਉਸਨੇ ਹਵਾ ਦੇ ਵਿੱਚ ਹੀ ਇਸ ਦੇ ਟੁਕੜੇ ਕਰ ਦਿੱਤੇ ਚੱਲਣ ਤੋਂ ਪਹਿਲਾਂ ਹੀ ਇਸ ਨੂੰ ਤਬਾਹ ਕਰ ਦਿੱਤਾ ਆ ਜੋ ਬੱਲੂਆਣਾ ਪਿੰਡ ਦੇ ਵਿੱਚ ਟੁਕੜੇ ਮਿਲੇ ਨੇ ਤੇ ਪਿੰਡ ਜਿਹੜਾ ਬੁਰਜ ਹੈ ਇਹਨਾਂ ਦੀ ਆਪਸੀ ਦੂਰੀ ਕਿੰਨੀ ਹੈ ਤੇ ਕੀ ਇਹ ਲੱਗ ਰਿਹਾ ਹੈ ਕਿ ਇੱਕ ਹੀ ਮਿਜ਼ਾਈਲ ਦੇ ਟੁਕੜੇ ਦੋ ਥਾਵਾਂ ਤੋਂ ਮਿਲੇ ਨੇ ਦੇਖੋ ਜਿਸ ਤਰ੍ਹਾਂ ਜੀ ਇਸ ਨੂੰ ਜੋੜ ਕੇ ਦੇਖਣ ਦੀ ਕੋਸ਼ਿਸ਼ ਕੀਤੀ ਜਾਵੇ ਗ੍ਰਾਫਿਕਲੀ ਫੋਟੋ ਦੇ ਜੋੜ ਕੇ ਇਹਦੀ ਕੋਸ਼ਿਸ਼ ਕੀਤੀ ਜਾਵੇ ਤਾਂ ਇੱਕੋ ਮਿਜ਼ਾਈਲ ਦੇ ਟੁਕੜੇ ਲੱਗਦੇ ਨੇ ਉਸੀ ਦੂਰੀ ਦੀ ਗੱਲ ਕੀਤੀ ਹੈ ਦੂਰੀ ਬਿਲਕੁਲ ਨਾਲ ਨਾਲ ਪਿੰਡ ਨੇ ਨਾਲ ਨਾਲ ਦਾ ਏਰੀਆ ਹੈ ਔਰ ਕੁਝ ਅਲੱਗ-ਅਲੱਗ ਏਰੀਏ ਦੇ ਵਿੱਚ ਕਿਹੜਾ ਕਲਕਦਾ ਖੇਤ ਹੈ ਕੱਟਿਆ ਹੋਇਆ ਉਸ ਦੇ ਵਿੱਚ ਅਲੱਗ-ਅਲੱਗ ਤਿੰਨ ਪੀਸ ਮਿਲੇ ਨੇ ਹਾਲਾਂਕਿ ਆਰਮੀ ਜਿਸ ਤਰ੍ਹਾਂ ਬਾਰ-ਬਾਰ ਮੈਂ ਜ਼ਿਕਰ ਕਰ ਰਿਹਾ ਹਾਂ ਆਰਮੀ ਬਾਰ-ਬਾਰ ਹੀ ਜ਼ਿਕਰ ਕਰ ਰਹੀ ਹੈ ਜਿਸ ਜਗ੍ਹਾ ਤੇ ਇਸ ਤਰ੍ਹਾਂ ਦੀ ਵਿਸਫੋਟਕ ਚੀਜ਼ਾਂ ਨੇ ਉਸ ਦੀਆਂ ਵੀਡੀਓ ਸਪਰੈਡ ਨਾ ਕੀਤੀਆਂ ਜਾਂ ਲੋਕਾਂ ਨੂੰ ਦੂਰ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ ਪਰ ਕਿਤੇ ਨਾ ਕਿਤੇ ਜਾ ਕੇ ਆਰਮੀ ਦੇ ਡਿਫੈਂਸ ਸਿਸਟਮ ਨੇ ਜਿਸ ਤਰ੍ਹਾਂ ਇਸ ਨੂੰ ਡਿਫਿਊਜ਼ ਕੀਤਾ ਜਿਸ ਤਰ੍ਹਾਂ ਇਸ ਨੂੰ ਪਹਿਲਾਂ ਹੀ ਹਵਾ ਦੇ ਵਿੱਚ ਮਾਰ ਗਰਾਇਆ ਤਾਂ ਕਰਕੇ ਨੁਕਸਾਨ ਹੈ ਜਿਹੜਾ ਉਹ ਉਸ ਤਰ੍ਹਾਂ ਦਾ ਨਹੀਂ ਹੋਇਆ ਹਾਲਾਂਕਿ ਧਰਤੀ ਦੇ ਵਿੱਚ ਬੁਰੀ ਤਰ੍ਹਾਂ ਇਹ ਪੂਰੇ ਦਾ ਪੂਰਾ ਹਥਿਆਰ ਆ ਜਿਹੜਾ ਗੱਡਿਆ ਗਿਆ ਹੈ ਜੇ ਗੱਲ ਕੀਤੀ ਹੋਵੇ ਬਠਿੰਡਾ ਦੇ ਹੋਰ ਵੀ ਲੱਗ ਲੱਗ ਜਗਾਵਾਂ ਦੇ ਉੱਪਰ ਨਾਲ ਲੱਗਦੇ ਪਿੰਡਾਂ ਦੇ ਵਿੱਚ ਜਿਹੜਾ ਇਹ ਸੂਜ ਜਿਹੜਾ ਇਹ ਪਿੰਡ ਹੈ ਬੱਲੂਆਣਾ ਤੇ ਬੁਰਜ ਜਿਸ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਇਹ ਮਿਜ਼ਾਈਲਸ ਦੇ ਟੁਕੜੇ ਡਿੱਗੇ ਨੇ ਇਹ ਵਸੋਂ ਵਾਲਾ ਏਰੀਆ ਕਿੰਨੀ ਦੂਰ ਆ ਇੱਥੋਂ ਕਿਉਂਕਿ ਖੇਤਾਂ ਦੇ ਵਿੱਚ ਨਜ਼ਰ ਆ ਰਹੀ ਆ ਮਿਜ਼ਾਈਲ ਦੇਖੋ ਜਦੋਂ ਉਸੇ ਵਾਲੀ ਏਰੀ ਦੀ ਗੱਲ ਕੀਤੀ ਜਾਵੇ ਕਿਲੋ ਅੱਧਾ ਕਿਲੋਮੀਟਰ ਦਾ ਫਰਕ ਹੈ ਇੱਕ ਪਾਸੇ ਅੱਧਾ ਕਿਲੋਮੀਟਰ ਪਾਸੇ ਕਿਲੋਮੀਟਰ ਕਹਿ ਸਕਦੇ ਆ ਤਾਂ ਕਰਕੇ ਜਦੋਂ ਇਸ ਤਰ੍ਹਾਂ ਦੇ ਹਥਿਆਰ ਦੀ ਸ਼ਮਤਾ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਕਰਕੇ ਕਿਲੋ ਅੱਧਾ ਕਿਲੋਮੀਟਰ ਦਾ ਜਿਹੜਾ ਫਰਕ ਹੈ ਉਹ ਬੜਾ ਥੋੜਾ ਹੁੰਦਾ ਹੈਗਾ ਤਾਂ ਕਰਕੇ ਰਾਹਤ ਦੀ ਖਬਰ ਹੀ ਹੈ ਕਿ ਲੋਕਾਂ ਨੇ ਰਾਹ ਦਾ ਰਾਹਤ ਦਾ ਸਾਹ ਲਿਆ ਜਦੋਂ ਕਿ ਡਿਫਿਊਜ਼ ਇਸ ਨੂੰ ਕਰ ਦਿੱਤਾ ਗਿਆ ਸਾਡੀ ਇੰਡੀਅਨ ਆਰਮੀ ਬਣੀ ਹੋਏ 에ਅਰਫੋਰਸ ਬਣੀ ਹੋਏ ਤਾਂ ਕਰਕੇ ਨੁਕਸਾਨ ਹੈ ਜਿਹੜਾ ਫਿਲਹਾਲ ਨਹੀਂ ਹੋਇਆ ਸਿਰਫ ਸੋਲਰ ਦੇ ਜਿਹੜੇ ਪੈਨਲਾਂ ਦੇ ਵਿੱਚ ਵੱਜ ਗਏ ਇਹ ਕਿਤੇ ਨਾ ਕਿਤੇ ਜਾ ਕੇ ਇਥੇ ਅਲਗ-ਅਲਗ ਤਰ੍ਹਾਂ ਦੇ ਹੋਈ ਨਜ਼ਰ ਆ ਰਹੇ ਹਨ ਜਦੋਂ ਜਿਹੜੇ ਪਿੰਡਾਂ ਦੇ ਲੋਕ ਆਮ ਸ਼ਹਿਰੀ ਨਾਗਰਿਕ ਦੇਸ਼ ਦੇ ਸੌਰੇ ਸੀ ਤਾਂ ਭਾਰਤੀ ਫੌਜ ਉਹਨਾਂ ਦੀ ਰਖਵਾਲੀ ਕਰ ਰਹੀ ਸੀ ਸੂਰਜ ਪਰ ਇਹ ਬਚਾਅ ਵੀ ਹੋਇਆ ਤੇ ਰਾਹਤ ਵਾਲੀ ਗੱਲ ਇਹ ਹੈ ਕਿ ਭਾਰਤ ਸਕਸ਼ਮ ਹੈ ਜਾਂ ਭਾਰਤ ਸਮਰੱਥ ਹੈ ਜਿਹੜੇ ਅਜੇਹੇ ਪਾਕਿਸਤਾਨ ਦੇ ਵੱਲੋਂ ਹਮਲੇ ਕੀਤੇ ਜਾ ਰਹੇ ਨੇ ਨਹੀਂ ਤਾਂ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ ਪਰ ਜੇਕਰ ਇਹਨਾਂ ਮਿਜ਼ਾਈਲਾਂ ਨੂੰ ਦੇਖਿਆ ਜਾਵੇ ਤਾਂ ਜਿਵੇਂ ਹੁਣ ਤੱਕ ਦੀ ਜਾਣਕਾਰੀ ਮਿਲ ਰਹੀ ਹੈ ਕਿ ਮੇਡ ਇਨ ਚਾਈਨੀਜ਼ ਮਿਜ਼ਾਈਲਜ਼ ਨੇ ਜ਼ਿਆਦਾਤਰ ਜਾਂ ਇਹ 에ਅਰਕ੍ਰਾਫਟ ਦੇ ਵੱਲੋਂ ਜਦੋਂ ਦਾਗੀਆਂ ਜਾਂਦੀਆਂ ਨੇ ਉਹ ਮਿਜ਼ਾਈਲਜ਼ ਨੇ ਤੇ ਉਹਨਾਂ ਨੂੰ ਭਾਰਤ ਦਾ ਜੋ S400 ਹੈ ਸੁਦਰਸ਼ਨ ਚੱਕਰਾ ਉਹਦੇ ਨਾਲ ਡਿਫਿਊਜ਼ ਕੀਤਾ ਗਿਆ ਹਵਾ ਦੇ ਵਿੱਚ ਹੀ ਨਿਊਟਰਲਾਈਜ਼ ਕਰ ਦਿੱਤਾ ਗਿਆ ਹੈ ਪਰ ਜੇਕਰ ਇਹ ਚੱਲ ਜਾਂਦੀਆਂ ਤਾਂ ਇਹਨਾਂ ਦਾ ਵੱਡਾ ਨੁਕਸਾਨ ਹੋ ਸਕਦਾ ਸੀ ਤੇ ਹੁਣ ਇਹ ਵਕ ਵਕ ਪਿੰਡਾਂ ਤੋਂ ਟੁਕੜੇ ਮਿਲ ਰਹੇ ਨੇ ਸੁਰਜ ਬਹੁਤ ਸਾਰੇ ਸੀਸੀਟੀਵੀ ਕੈਮਰੇ ਹੁੰਦੇ ਨੇ ਬਹੁਤ ਸਾਰੀਆਂ ਫੁਟੇਜਸ ਆਉਂਦੀਆਂ ਨੇ ਪਰ ਹਾਲੇ ਚਲੋ ਇਹ ਸੁਰੱਖਿਆ ਦਾ ਮਾਮਲਾ ਹੈ ਅਸੀਂ ਨਿਸ਼ਰ ਵੀ ਨਹੀਂ ਕਰ ਸਕਦੇ ਤਾਂ ਕੀ ਕੁਝ ਟਾਈਮਿੰਗ ਪਤਾ ਲੱਗ ਰਹੀ ਹੈ ਕਿ ਕਿੰਨੇ ਕੁ ਵਜੇ ਇਹ ਸਾਰਾ ਕੁਝ ਅਟੈਕ ਜਿਹੜਾ ਇਹ ਹੋਇਆ ਹੋਵੇਗਾ ਜਾਂ ਹੋਇਆ ਇਹ ਬਠਿੰਡਾ ਦੇ ਵਿੱਚ ਜੋ ਹੋਇਆ ਦੇਖੋ ਗਰਮ ਸਿਰਫ ਅਸੀਂ ਮੌਕਾ ਨਾਲ ਅਨਮਾਨ ਲਾ ਸਕਦੇ ਹਾਂ ਅਸੀਂ ਅਨਮਾਨ ਇਸ ਕਰਕੇ ਲਾਦੇ ਐਗਜ਼ੈਕਟ ਟਾਈਮ ਹਜੇ ਕੋਈ ਪੁਸ਼ਟੀ ਨਹੀਂ ਕਰ ਸਕਦੇ ਕਰੀਬ 10:30 ਵਜੇ 10:00 ਵਜੇ ਤੋਂ ਇਹ ਸਟਾਰਟ ਹੁੰਦਾ ਜਦੋਂ ਕਿ ਅਸਮਾਨ ਦੇ ਵਿੱਚ ਅੱਗ ਵਰਗੇ ਗੋਲੇ ਨੇ ਗਿਲੇ ਨਿਕਲਦੇ ਹੋਏ ਨਜ਼ਰ ਆ ਰਹੇ ਨੇ ਉਸ ਤੋਂ ਬਾਅਦ ਇੱਕ ਤੋਂ ਇੱਕ ਵਾਰ ਧਮਾਕੇ ਦੀ ਆਵਾਜ਼ ਆਉਂਦੀ ਹੈ ਨਹੀਂ ਉਸ ਦੀਆਂ ਵੀਡੀਓ ਵੀ ਕਿਹੜੀਆਂ ਕੱਲ ਤੋਂ ਅਸੀਂ ਦਰਸ਼ਕਾਂ ਨੂੰ ਦਿਖਾ ਰਹੇ ਆ ਪਰ ਟਾਈਮਿੰਗ ਤੁਸੀਂ ਸੀਸੀਟੀਵੀ ਦੇ ਜ਼ਿਕਰ ਕੀਤਾ ਇੱਕ ਹਲਕਾ ਜਿਹਾ ਵੀਡੀਓ ਨੂੰ ਜ਼ਰੂਰ ਨਜ਼ਰ ਆ ਰਿਹਾ ਕਿ ਇਸ ਦੇ ਵਿੱਚ ਗੋਲਾ ਨਮਾ ਚੀਜ਼ ਹੈ ਜਿਹੜੀ ਪਟਦੀ ਹੋਈ ਨਜ਼ਰ ਆ ਰਹੀ ਹੈ ਪਰ ਸੁਰੱਖਿਆ ਇੰਗਲੈਂਡ ਦੇ ਕਰਕੇ ਕੋਈ ਵੀ ਅਸਰਾਂ ਦੀ ਸੀਸੀਟੀਵੀ ਹੈ ਜਾਂ ਜਿਹੜੇ ਲੋਕ ਨੇ ਉਹ ਵੀ ਕਿਤੇ ਨਾ ਕਿਤੇ ਆਰਮੀ ਦੇ ਨਾਲ ਸਪੋਰਟ ਕਰਦੇ ਨਜ਼ਰ ਆ ਰਹੇ ਨੇ ਉਹ ਵੀ ਕਹਿੰਦੇ ਆ ਕਿ ਇਸ ਤਰ੍ਹਾਂ ਦੀ ਜਿਹੜੀ ਸੈਂਸਿਟਿਵ ਜਿਹੜੀ ਵੀਡੀਓ ਆ ਬੇਸ਼ੱਕ ਉਹ ਪੁਲਿਸ ਨੂੰ ਦੇ ਦਈਏ ਆਰਮੀ ਨੂੰ ਦੇ ਦਈਏ ਪਰ ਇਹ ਵੀਡੀਓ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਤੇ ਸਪਰੈਡ ਨਹੀਂ ਹੋਣੀਆਂ ਚਾਹੀਦੀਆਂ ਤਾਂ ਕਰਕੇ ਲੋਕ ਬੜੇ ਜਾਗਰੂਤ ਨੇ ਔਰ ਕਿਤਨਾ ਕਿਤੇ ਜਾਗੇ ਸਾਡਾ ਫਰਜ਼ ਵੀ ਬਣਦਾ ਚਾਹੀਏ ਉਹ ਮੀਡੀਆ ਪਲੇਟਫਾਰਮ ਹੋਣ ਚਾਹੀਏ ਸੋਸ਼ਲ ਮੀਡੀਆ ਹੈਂਡਲ ਹੋਣ ਕਿ ਸਾਨੂੰ ਵੀ ਆਰਮੀ ਤੋਂ ਕਿਤੇ ਬਾਹਰ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਦੀਆਂ ਸੈਂਸੇਸ਼ਨਲ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਘੱਟ ਤੋਂ ਘੱਟ ਸੋਸ਼ਲ ਮੀਡੀਆ ਤੇ ਸਪਰੈਡ ਕਰਨਾ ਚਾਹੀਦਾ ਤਾਂ ਕਰਕੇ ਲੋਕ ਆਪ ਦੀ ਜ਼ਿੰਮੇਵਾਰੀ ਸਮਝ ਰਹੇ ਨਹੀਂ ਪਰ ਕਿਤਨਾ ਕਿਤੇ ਪਾਕਿਸਤਾਨ ਹੈ ਜਿਹੜੀ ਆਪਣੀ ਨਪਾਕ ਹਰਕਤਾਂ ਨੂੰ ਬਾਰ-ਬਾਰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਿਹਾ ਔਰ ਜਿਸ ਦਾ ਮੂੰਹ ਤ